ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਤਹਿਤ ਆਉਂਦੇ ਪਿੰਡ ਧੰਦੋਈ ਵਿੱਚ ਇੱਕ ਸੈਲੂਨ ਮਾਲਕ ਤੇ ਕੁਝ ਹਮਲਾਵਰਾਂ ਨੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਸਲੂਨ ਮਾਲਕ ਵੱਲੋਂ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਉਸਨੇ ਸਲੂਨ ਵਿੱਚ ਗ੍ਰਾਹਕਾਂ ਦੀ ਭੀੜ ਹੋਣ ਕਾਰਨ ਹਮਲਾਵਰਾਂ ਵਿੱਚੋਂ ਇੱਕ ਨੂੰ ਇਹ ਕਿਹਾ ਸੀ ਕਿ ਕੁਝ ਦੇਰ ਬਾਅਦ ਆਉਣਾ। ਸਲੂਨ ਮਾਲਕ ਨੂੰ ਡਾਕਟਰ ਵੱਲੋਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਜ਼ਖਮੀ ਗੁਰਦੇਵ ਨੇ ਦੱਸਿਆ ਕਿ ਹਮਲਾਵਰਾਂ ਵੱਲੋਂ ਇੱਕ ਚੋਰ ਸ਼ਨੀਵਾਰ ਤੇ ਉਸਦੇ ਸੈਲੂਨ ਆਇਆ ਸੀ, ਪਰ ਸੈਲੂਨ ਵਿੱਚ ਭੀੜ ਹੋਣ ਕਾਰਨ ਉਸਨੇ ਕੁਝ ਸਮੇਂ ਬਾਅਦ ਆਉਣ ਲਈ ਕਿਹਾ ਤਾਂ ਉਸਨੇ ਬਹਿਸਬਾਜ਼ੀ ਸ਼ੁਰੂ ਕੀਤੀ ਤੇ ਧਮਕੀਆਂ ਦੇਣ ਲੱਗ ਪਿਆ। ਇਸੇ ਰੰਜਿਸ਼ ਕਾਰਨ ਉਸਨੇ ਉਸ ਉੱਪਰ ਹਮਲਾ ਕੀਤਾ।
ਰੂਬਲ। ਭਾਜੀ, ਮੇਰੇ ਨਾਲ ਇੱਦਾਂ ਇੱਕ ਦਿਨ ਆਏ, ਕੰਮ ਕਰਾਉਣ ਆਏ ਮੇਰੇ ਕੋਲ ਅਤੇ ਧੱਕੇ ਧੁੱਕੇ ਮਾਰੇ ਉਹਨਾਂ, ਹਾਸੇ ਮਜ਼ਾਕ 'ਚ ਮੈਨੂੰ ਮਾਰੇ, ਫਿਰ ਗੁੱਸੇ 'ਚ ਡੈ ਪਏ ਮਾਰਨ, ਫਿਰ ਚਲ ਗਏ ਉੱਥੋਂ। ਅਤੇ ਫਿਰ ਅਗਲੇ ਦਿਨ ਮੁੰਡੇ ਲੈ ਕੇ ਅਤੇ ਮੈਨੂੰ ਪੈ ਗਏ ਮੇਰੀ ਦੁਕਾਨ 'ਤੇ, ਮੈਂ ਉੱਥੋਂ ਭੱਜ ਗਿਆ ਅਤੇ ਫਿਰ ਮੈਨੂੰ ਇਹਨਾਂ ਹਰਪੁਰੇ ਦੇ ਵਿਚਕਾਰ ਘੇਰ ਲਿਆ ਵਾ। ਫਿਰ ਉੱਥੇ ਨਾ ਇੱਕ ਗੋਲੀ ਮਾਰੀ ਮੇਰੇ ਮਗਰ ਵੀ ਰੁਕ ਜਾ, ਨਹੀਂ ਤਾਂ ਤੈਨੂੰ ਮਾਰ ਦੇਣਾ ਜੇ। ਅਤੇ ਫਿਰ ਇਹਨਾਂ ਗੋਲੀ ਮਾਰੀ, ਮੈਂ ਰੁਕ ਗਿਆ ਉੱਥੇ। ਫਿਰ ਇਹਨਾਂ ਮੇਰੇ ਦਾਤਰ ਮਾਰੇ, ਜੋ ਵੀ ਸੱਟਾਂ ਮੇਰੇ ਲਾਤੀਆਂ ਇਹਨਾਂ।
ਰੰਜਿਸ਼ ਕੀ ਸੀ ਇਹਨਾਂ ਦੀ?
ਕੁਛ ਵੀ ਨਹੀਂ ਭਾਜੀ, ਕੰਮ ਕਾਰ ਕਰਾਉਣ ਆਉਂਦੇ ਸੀ ਬਸ। ਇਸੇ ਗੱਲੋਂ ਧੱਕੇ ਮਾਰੇ ਵੀ ਮੇਰਾ ਕੰਮ ਕਰ ਪਹਿਲੋਂ, ਅਤੇ ਮੈਂ ਕਿਹਾ ਮੇਰੇ ਕੋਲ ਕਸਟਮਰ ਆ, ਮੈਂ ਬਾਅਦ 'ਚ ਕਰ ਦਾਂਗਾ। ਇਸੇ ਗੱਲੋਂ ਭਾਜੀ।
ਕੋਈ ਫਾਇਰ ਫੂਰ ਵੀ ਹੋਇਆ?
ਹਾਂਜੀ, ਫਾਇਰ ਉਹਨਾਂ ਕੀਤਾ ਵੀ ਰੁਕ, ਮੇਰੇ ਮਗਰ ਮਾਰਿਆ ਫਾਇਰ ਲੱਤਾਂ 'ਚ ਵੀ ਰੁਕ ਜਾ, ਨਹੀਂ ਤਾਂ ਤੈਨੂੰ ਮਾਰ ਦੇਣਾ ਈ ਅਸੀਂ। ਫਿਰ ਉਹ ਮੈਨੂੰ ਗੱਡੀ 'ਚ ਪਾ ਕੇ ਲੈ ਗਏ ਆ। ਫਿਰ ਮੇਰੇ ਕੋਲ ਮਾਫੀਆਂ ਮੂਫੀਆਂ ਮੰਗਵਾਉਂਦੇ ਰਹੇ, ਕਦੀ ਪੈਰੀਂ ਹੱਥ ਲਾ, ਮੇਰੀਆਂ ਵੀਡੀਓ ਬਣਾਉਂਦੇ ਰਹੇ, ਕੁੱਟਦੇ ਕੁੱਟਦਿਆਂ ਦੀਆਂ।
ਕਾਰਨ ਕੀ ਕਾਰਨ ਕੀ ਸੀ ਇਹਦਾ?
ਹਾਂਜੀ।
ਕਾਰਨ ਕੀ ਸੀ ਇਹਦਾ?
ਬਸ ਇਹੋ ਵੀ ਭਾਜੀ ਧੱਕੇ ਧੁੱਕੇ ਮਾਰੇ ਜਿਹੜੇ।
ਡਾਕਟਰ ਸੁਖਰਾਜ ਸਿੰਘ। ਗੁਰਦੇਵ ਸਿੰਘ ਆ, ਸਨ of Rana Pratap Singh, ਪਿੰਡ ਧੰਦੋਈ ਤੋਂ ਆਇਆ ਸਾਡੇ ਕੋਲ, ਚਾਰ ਵਜੇ ਦੇ ਕਰੀਬ ਆਇਆ ਤੇ ਇਹ ਸੱਟਾਂ ਦੇ ਕੇਸ 'ਚ ਆਇਆ ਸਾਡੇ ਕੋਲ, ਸੱਟਾਂ ਲੱਗੀਆਂ ਇਹਨੂੰ। ਇਹਨਾਂ ਸੱਟਾਂ ਦੇ ਨੋਟ ਕਰ ਲਈਆਂ, ਸੱਟਾਂ ਅੰਡਰ ਐਕਸਰੇ ਰੱਖੀਆਂ ਹਜੇ ਅਸੀਂ। ਇਹਦਾ ਟ੍ਰੀਟਮੈਂਟ ਫਸਟ ਏਡ ਦਿੱਤਾ ਇਹਨੂੰ, ਬਾਕੀ ਐਕਸਰੇ ਤੇ ਹੀ ਪਤਾ ਚੱਲੇਗਾ ਜੇ ਕੋਈ ਬੁਲਟ ਦੀ ਕੋਈ ਇਨਕੁਆਇਰੀ, ਕੋਈ ਜਾਂਚ, ਕੁਝ ਵੀ ਪਤਾ ਚੱਲਦਾ। ਐਕਸਰੇ ਤੋਂ ਬਾਅਦ ਕੁਝ ਦੱਸ ਸਕਾਂਗੇ ਅੱਗੇ।
ਰੈਫਰ ਕਰ ਰਹੇ ਜੀ?
ਰੈਫਰ ਸ਼ਾਇਦ ਸਾਨੂੰ ਕਰਨਾ ਪਏਗਾ ਥੋੜ੍ਹਾ ਟ੍ਰੀਟਮੈਂਟ ਵਾਸਤੇ। ਹਾਂਜੀ, ਹਾਲਾਤ ਸਟੇਬਲ ਹੈ, ਹਾਂਜੀ।
ਹਾਲਾਤ ਕਿੱਦਾਂ ਦੇ ਜੀ?